ਫਿਲੌਰ, 30 ਜੁਲਾਈ। ਫਿਲੌਰ ਪ੍ਰੈੱਸ ਕਲੱਬ ਵੱਲੋਂ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਕੰਨਿਆ ਸਕੂਲ ਫਿਲੌਰ ਦੀ ਪ੍ਰਿੰਸੀਪਲ ਮੈਡਮ ਸੁਸ਼ੀਲਾ ਕੁਮਾਰੀ ਨੂੰ ਸੇਵਾ ਮੁਕਤੀ ਤੇ ਨਿੱਘੀ ਵਿਦਾਇਗੀ ਪਾਰਟੀ ਦਿੱਤੀ ਗਈ। ਪ੍ਰੈਸ ਕਲੱਬ ਦੇ ਪ੍ਰਧਾਨ ਸ਼੍ਰੀ ਅੰਮ੍ਰਿਤ ਪਾਖੜੀ ਅਤੇ ਉਹਨਾਂ ਦੀ ਸਮੂਹ ਟੀਮ ਵੱਲੋਂ ਉਹਨਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਨਿਵਾਜਿਆ ਅਤੇ ਕਿਹਾ ਕਿ ਉਹਨਾਂ ਦੀਆਂ ਫਿਲੌਰ ਇਲਾਕੇ ਦੀਆਂ ਬੱਚੀਆਂ ਨੂੰ ਉਚੇਰੀ ਵਿੱਦਿਆ ਦਿੱਤੀ ਅਤੇ ਸਕੂਲ ਵਿੱਚ ਅਮਨ ਸ਼ਾਂਤੀ ਬਣਾਈ ਰੱਖੀ। ਸਮੇਂ-ਸਮੇਂ ਸਿਰ ਲੜਕੀਆਂ ਨੂੰ ਮਾਪਿਆਂ ਨਾਲ ਵਿਸ਼ੇਸ਼ ਮੀਟਿੰਗਾਂ ਕਰਕੇ ਉਹਨਾਂ ਨੂੰ ਪੜ੍ਹਾਈ ਸੰਬੰਧੀ ਨਵੀਆਂ ਜਾਣਕਾਰੀਆਂ ਦਿੱਤੀਆਂ। ਸਕੂਲ ਦਾ ਹਰ ਸਾਲ ਨਤੀਜਾ ਵਧੀਆ ਆਇਆ। ਉਹਨਾਂ ਦੀ ਲੋਕ ਮਿਲਣੀ ਬਹੁਤ ਹੀ ਵਧੀਆ ਸੀ। ਸਕੂਲ ਦੇ ਬੱਚੇ, ਉਹਨਾਂ ਦੇ ਮਾਪਿਆਂ, ਇਲਾਕੇ ਨਿਵਾਸੀਆਂ ਹਮੇਸ਼ਾ ਉਹਨਾਂ ਨੂੰ ਯਾਦ ਰੱਖਣਗੇ। ਅਤੇ ਜਦੋਂ ਇਸ ਮੌਕੇ ਤੇ ਸ਼੍ਰੀਮਤੀ ਪ੍ਰਿੰਸੀਪਲ ਮੈਡਮ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਭਾਵੁਕ ਹੋ ਕੇ ਕਿਹਾ ਕਿ ਮੈਂ ਫਿਲੌਰ ਪ੍ਰੈੱਸ ਕਲੱਬ ਅਤੇ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੰਨਾ ਸਤਿਕਾਰ ਦਿੱਤਾ ਅਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਮੇਰੇ ਇਸ ਸਕੂਲ ਨੂੰ ਪੜ੍ਹਾਈ ਦੇ ਖੇਤਰ ਵਿੱਚ ਹੋਰ ਵੀ ਉਚਾਈਆਂ ਤੇ ਪਹੁੰਚਾਏ। ਇਸ ਮੌਕੇ ਤੇ ਸਰਬ ਸ੍ਰੀ ਨਿਰਮਲ ਕੁਮਾਰ, ਰਾਜਕੁਮਾਰ ਨੰਗਲ, ਵਿਪਨ ਗੈਰੀ, ਹੈਰੀ, ਰਵੀ ਕੁਮਾਰ, ਪਵਨ ਭਨੋਟ, BS ਕਨੇਡੀ, ਰਜੇਸ਼ ਪਾਸੀ, ਸਮੂਹ ਪੱਤਰਕਾਰ ਹਾਜ਼ਰ ਸਨ। ਪਵਨ ਭਨੋਟ। ਕੈਮਰਾਮੈਨ ਪਵਨ ਭਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਪਰ ਇਹ ਸਭ ਤੋਂ ਵੱਡਾ ਅਵਾਰਡ ਹੈ। ਮੇਰੇ ਪੂਰੇ ਸਟਾਫ ਦੇ ਅੱਖਾਂ 'ਚ ਹੰਝੂ ਹੈ, ਮੇਰੇ ਬੱਚੇ ਅੱਜ। ਸਤਿ ਸ਼੍ਰੀ ਅਕਾਲ ਜੀ। ਅੱਜ ਉਹ ਭਾਗਾਂ ਭਰਿਆ ਦਿਨ ਮੇਰੀ ਜ਼ਿੰਦਗੀ ਵਿੱਚ ਆਇਆ ਹੈ ਕਿ ਮੈਂ ਜਿਸ ਸਕੂਲ ਵਿੱਚ ਐਜ਼ ਅ ਪੰਜਾਬੀ ਲੈਕਚਰਰ 96 ਵਿੱਚ ਜੁਆਇਨ ਕੀਤਾ ਸੀ ਤੇ ਅੱਜ 2025 ਚ ਐਜ਼ ਅ ਪ੍ਰਿੰਸੀਪਲ ਮੈਂ ਇੱਥੋਂ ਰਿਟਾਇਰ ਹੋ ਰਹੀ ਹਾਂ। ਮੈਨੂੰ ਲੱਗਦਾ ਹੈ ਕਿ ਮੈਨੂੰ ਮਾਣ ਹੈ ਇਸ ਸਕੂਲ ਤੇ ਕਿ ਇਸ ਸਕੂਲ ਨੇ ਰੱਜ ਕੇ ਤਰੱਕੀ ਕੀਤੀ, ਪੂਰੇ ਸ਼ਹਿਰ ਵਾਸੀਆਂ ਨੇ ਇਸ ਸਕੂਲ ਦੀ ਤਰੱਕੀ 'ਚ ਯੋਗਦਾਨ ਪਾਇਆ ਔਰ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦੀ ਹਾਂ ਕਿ ਜਿੱਥੇ ਜੁਆਇਨ ਕੀਤੀ, ਮੈਂ ਉੱਥੋਂ ਹੀ ਰਿਟਾਇਰ ਹੋ ਰਹੀ ਹਾਂ।
ਮੈਮ, ਕਿੰਨੇ ਟਾਈਮ ਤੋਂ?
ਮੈਂ ਇੱਥੇ ਜੀ 96 ਤੋਂ ਲੈ ਕੇ 2025 ਤੱਕ ਰਹੀ, ਪਰ ਲੇਕਿਨ ਵਿੱਚੋਂ ਸਿਰਫ 10 ਦਿਨ ਲਈ ਐਜ਼ ਅ ਪ੍ਰਿੰਸੀਪਲ ਬਣ ਕੇ ਗੁਰਾਇਆ ਗਈ ਸੀਗੀ ਤੇ ਪਰੰਤੂ ਸ਼ਹਿਰ ਵਾਸੀਆਂ ਨੇ ਮੈਨੂੰ ਵਾਪਸ ਇਸ ਸਕੂਲ ਵਿੱਚ ਲਿਆਂਦਾ ਤੇ ਉਮੀਦ ਕੀਤੀ ਸੀ ਕਿ ਇਸ ਸਕੂਲ ਨੂੰ ਅਸੀਂ ਤਰੱਕੀ ਦੀ ਰਾਹ ਤੇ ਲੈ ਕੇ ਜਾਵਾਂਗੇ ਤੇ ਅੱਜ ਮੈਂ ਬੜੇ ਗਰਵ ਨਾਲ ਕਹਿੰਦੀ ਹਾਂ ਕਿ ਇਹ ਸਕੂਲ ਤਰੱਕੀ ਦੀ ਰਾਹ ਤੇ ਹੈ ਤੇ ਪੰਜਾਬ ਦੇ ਗਿਣਵੇਂ ਚੁਣਵੇਂ ਸਕੂਲਾਂ ਚੋਂ ਇੱਕ ਹੈ।
ਮੈਮ, ਤੁਹਾਨੂੰ ਸਟਾਫ ਵੱਲੋਂ ਲਾਸਟ ਟਾਈਮ ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ ਜਾਂ ਬੱਚਿਆਂ ਵੱਲੋਂ ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ?
ਦੇਖੋ ਜੀ, ਗਰਲਸ ਸਕੂਲ ਹੈ ਇਹ ਔਰ ਮੈਨੂੰ ਲੱਗਦਾ ਹੈ ਜਿਹੜੀਆਂ ਧੀਆਂ ਹੈਗੀਆਂ, ਉਹ ਆਪਣੇ ਮਾਂ-ਬਾਪ ਦੇ ਘਰ ਦੀ ਤਾਂ ਰੌਣਕ ਹੁੰਦੀਆਂ ਹੀ ਹੈ, ਇਸ ਸਕੂਲ ਦੀਆਂ ਵੀ ਰੌਣਕ ਹੈ। ਤਾਂ ਇਸ ਕਰਕੇ ਇੰਨਾ ਪਿਆਰ, ਇੰਨਾ ਪਿਆਰ, ਅੱਜ ਸਵੇਰ ਤੋਂ ਸ਼ਾਇਦ ਮੇਰੇ ਅੱਖਾਂ ਦੇ ਥਰੂ ਉਹ ਛਲਕ ਰਿਹਾ ਹੈ। ਪਰੰਤੂ ਮੇਰਾ ਇਹ ਵਾਅਦਾ ਹੈ ਇਸ ਸਕੂਲ ਨਾਲ, ਇਸ ਸ਼ਹਿਰ ਦੇ ਨਾਲ, ਕਿ ਇਸ ਸਕੂਲ ਦੇ ਨਾਲ ਜਦ ਤੱਕ ਮੇਰੇ ਸਾਹ ਹੈਗੇ ਆ, ਮੈਂ ਜੁੜੀ ਰਵਾਂਗੀ ਤੇ ਤਰੱਕੀ ਦੀ ਰਾਹ ਤੇ ਲੈ ਕੇ ਜਾਂਦੀ ਰਹਾਂਗੀ।
ਲਾਸਟ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ ਜਾਂ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ?
ਦੇਖੋ, ਮੇਰਾ ਮੈਸੇਜ ਇਹ ਹੈ ਕਿ ਇਹ ਸਕੂਲ ਇੱਕ ਸਰੀਰ ਦੀ ਤਰ੍ਹਾਂ ਹੈ। ਕਿਰਪਾ ਕਰਕੇ ਇਸ ਸਰੀਰ ਨੂੰ ਤੰਦਰੁਸਤ ਰੱਖਿਓ, ਇਹਦਾ ਦਿਲ ਧੜਕਦਾ ਰਵੇ, ਇਹਦੀਆਂ ਕਿਡਨੀਆਂ ਕੰਮ ਕਰਦੀਆਂ ਰਹਿਣ, ਇਹਦਾ ਲਿਵਰ ਕੰਮ ਕਰਦਾ ਰਵੇ ਔਰ ਸਰੀਰ ਦੇ ਅੰਗ ਪੈਰ ਸਲਾਮਤ ਰਹਿਣ, ਤਾਂ ਕਿ ਸ਼ਹਿਰ ਔਰ ਪੂਰਾ ਦੇਸ਼ ਇਹਦੇ ਤੇ ਮਾਣ ਹਾਸਲ ਕਰੇ।
ਜਿਹੜੇ ਰਿਟਾਇਰ ਹੋਣ ਜਾ ਰਹੇ ਆ, ਉਹਨਾਂ ਨੇ ਆਪਣੀ ਇੱਕ ਲਾਈਫ ਦਾ ਬਹੁਤ ਵੱਡਾ ਪੀਰੀਅਡ ਸਾਡੇ ਫਿਲੌਰ ਸ਼ਹਿਰ 'ਚ ਇਸ ਸਕੂਲ ਨੂੰ ਦਿੱਤਾ। ਉਹਨਾਂ ਨੇ ਸਕੂਲ ਦੀ ਡਿਵੈਲਪਮੈਂਟ ਲਈ, ਤੋਂ ਡਿਵੈਲਪਮੈਂਟ ਤੋਂ ਇਲਾਵਾ ਹੋਰ ਸਮਾਜਿਕ ਕੰਮਾਂ ਵਿੱਚ ਵੀ ਬਹੁਤ ਜ਼ਿਆਦਾ ਉਹਨਾਂ ਨੇ ਯੋਗਦਾਨ ਪਾਇਆ। ਅਸੀਂ ਅੱਜ ਉਹਨਾਂ ਦੇ ਰਿਟਾਇਰਮੈਂਟ ਤੇ ਕਲੱਬ ਵਾਲੇ, ਸਾਡੀ ਸਮੂਹ ਪ੍ਰੈਸ ਕਲੱਬ ਵੱਲੋਂ ਅਸੀਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਨ ਗਏ। ਅਸੀਂ ਚਾਹੁੰਦੇ ਹਾਂ ਪ੍ਰਮਾਤਮਾ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਦੀ ਲਾਈਫ ਨੂੰ ਹੋਰ ਵਧੀਆ ਬਣਾਵੇ, ਉਹ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ, ਉਹਨਾਂ ਨੂੰ ਵਧੀਆ ਸਿਹਤ ਦਿੱਤੀ ਜਾਵੇ। ਅੱਜ ਸਾਡੇ ਚੇਅਰਮੈਨ ਜੀ ਨਿਰਮਲ ਜੀ, ਗੈਰੀ ਜੀ, ਕਨੇਟੀ ਜੀ, ਰਾਜਕੁਮਾਰ ਨੰਗਲ ਜੀ, ਹੈਰੀ ਜੀ, ਅਸੀਂ ਸਾਰੇ ਅੱਜ ਗਏ ਤੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕਰਕੇ ਆਏ।